ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਤੋਂ ਤੁਹਾਡਾ ਸਵਾਗਤ ਹੈ ਇੱਕ ਹੋਰ ਨਵੀਂ video ਦੇ ਵਿੱਚ। ਆਪਾਂ ਜੀ ਖੜ੍ਹੇ ਹਾਂ ਮੁੱਲਾਂਪੁਰ ਦੇ ਨੇੜੇ ਰਾਜੜ ਐਗਰੋ ਵਰਕਸ ਦੇ ਵਿੱਚ ਤੇ ਜੀ ਰੋਡ ਦੇ ਉੱਤੇ ਮਸ਼ੀਨ ਖੜ੍ਹੀ ਸੀ। ਅਸਲ ਵਿੱਚ ਅਸੀਂ ਜਾ ਰਹੇ ਸੀ ਨਾਨਕਸਰ ਮੱਥਾ ਟੇਕਣ ਵਾਸਤੇ। ਮਸ਼ੀਨ ਦੇਖਣ ਤੋਂ ਬਾਅਦ ਅਸੀਂ ਸੋਚਿਆ ਕਿ ਇਹਦੀ video ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆਪਣੇ ਦਰਸ਼ਕਾਂ ਦੇ ਨਾਲ। ਤੇ ਜੀ ਅਸਲ ਵਿੱਚ ਇਹ ਜੌਂਡੀਅਰ ਟਰੈਕਟਰ ਦੇ ਉੱਤੇ ਸਾਰਾ ਸਪਰੇਅ ਦਾ ਸੈਟਅਪ ਕੀਤਾ ਹੋਇਆ ਵਾ ਜੀ। ਇਹਦੇ ਟਾਇਰ ਪਤਲੇ ਤਾਂ ਬਣਾਏ ਹੋਏ ਨੇ ਤਾਂ ਜੋ ਇਹ ਫਸਲ ਨੂੰ ਮਿੱਧੇ ਨਾ, ਖਰਾਬ ਨਾ ਕਰੇ। ਤੇ ਇਹਦੇ ਵਿੱਚ ਜੀ ਦੋ ਟੈਂਕ ਲੱਗੇ ਹੋਏ ਨੇ, ਇੱਕ ਸਪਰੇਅ ਵਾਸਤੇ ਜੀ ਵਾਟਰ ਟੈਂਕ ਲੱਗਿਆ ਹੋਇਆ ਤੇ ਇੱਕ ਆਹ ਜਿਹੜਾ ਪਿੱਛੇ ਆ, ਇਹਦਾ ਮੈਨੂੰ ਪੱਕਾ ਨਹੀਂ ਪਤਾ, ਪਰ ਮੇਰੇ ਹਿਸਾਬ ਨਾਲ ਇਹ ਯੂਰੀਆ ਵਾਸਤੇ ਇਹਦੇ ਵਿੱਚ ਟੈਂਕ ਲੱਗਿਆ ਹੋਇਆ ਜੀ ਪਿੱਛੇ ਵਾਲਾ, ਇਹ ਜਿਹੜਾ ਤੁਸੀਂ ਔਰੇਂਜ ਕਲਰ ਦਾ ਦੇਖ ਰਹੇ ਹੋ। ਬਾਕੀ ਜੀ ਜਿਹੜਾ ਸੈਟਅਪ ਆ ਉਹ ਬਹੁਤ ਘੈਂਟ ਆ, ਹਾਈਡ੍ਰੋਲਿਕ ਸਾਰਾ ਬਣਾਇਆ ਹੋਇਆ ਸਿਸਟਮ ਇਹਨਾਂ ਨੇ। ਕੁੱਲ ਮਿਲਾ ਕੇ ਪੂਰੀ ਐਂਡ ਚੀਜ਼ ਬਣਾਈ ਹੋਈ ਆ। ਜੌਂਡੀਅਰ ਟਰੈਕਟਰ ਦੇ ਉੱਤੇ ਸਾਰਾ ਸੈਟਅਪ ਇਹਨਾਂ ਨੇ ਇਹ ਕੀਤਾ ਹੋਇਆ ਜੀ। ਤੇ ਤੁਹਾਨੂੰ ਸਾਡੀਆਂ video ਕਿਹੋ ਜਿਹੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।